ਤਲਵੰਡੀ ਸਾਬੋ ਦੇ 15 ਬੂਥਾਂ ਦੇ ਵਿੱਚੋਂ 10 ਬੂਥਾਂ ਤੇ ਹੋਵੇਗੀ ਪੋਲਿੰਗ, ਐਸਡੀਐਮ ਨੇ ਦਿੱਤੀ ਜਾਣਕਾਰੀ। ਪੋਲਿੰਗ ਪਾਰਟੀਆਂ ਕੀਤੀਆਂ ਰਵਾਨਾ। ਸ਼ੁੱਕਰਵਾਰ ਨੂੰ 4 ਵਜੇ ਦੇ ਲਗਭਗ ਐਸਡੀਐਮ ਤਲਵੰਡੀ ਸਾਬੋ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤਲਵੰਡੀ ਸਾਬੋ ਨਗਰ ਕੌਂਸਲ ਦੀਆਂ ਚੋਣਾਂ ਜੋ ਹੋਣੀਆਂ ਹਨ, ਉਸ ਦੇ ਵਿੱਚ 15 ਕੌਂਸਲਰ ਦੀ ਚੋਣ ਹੋਣੀ ਸੀ, ਜਿਸ ਦੇ ਵਿੱਚ 5 ਅਨਅਪੋਜ਼ ਹੀ ਉਹਨਾਂ ਵੱਲੋਂ ਆਪਣਾ ਇਸ ਤੋਂ ਪਹਿਲਾਂ ਡਿਕਲੇਅਰ ਕਰ ਦਿੱਤੇ ਗਏ ਹਨ ਅਤੇ 10 ਦੀ ਉਹਨਾਂ ਵੱਲੋਂ ਜੋ ਆਪਣਾ ਵੋਟਾਂ ਹਨ, ਉਹ ਕੱਲ੍ਹ 21 ਦਸੰਬਰ ਨੂੰ ਆਪਣਾ ਪੈਣੀਆਂ ਹਨ। ਇਹ ਵੋਟਾਂ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੈਣਗੀਆਂ ਅਤੇ ਅੱਜ ਇਹਨਾਂ ਵੱਲੋਂ ਪੋਲਿੰਗ ਪਾਰਟੀਆਂ ਵੱਖਰੇ ਵੱਖਰੇ ਬੂਥਾਂ ਦੇ ਲਈ ਰਵਾਨਾ ਕਰ ਦਿੱਤੀਆਂ ਗਈਆਂ ਤੇ ਉਹਨਾਂ ਕਿਹਾ ਕਿ ਜੋ ਵੀ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰਨ ਆਵੇ, ਉਹ ਆਪਣੇ ਨਾਲ ਕੋਈ ਵੀ ਆਇਡੈਂਟੀਟੀ ਆਪਣੇ ਨਾਲ ਲੈ ਕੇ ਆਵੇ ਤੇ ਹਰ ਇੱਕ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੇ।
ਹਾਂ ਸਰ, ਤੇ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ? ਕਿੰਨੇ ਵਾਰਡਾਂ 'ਚ ਚੋਣ ਹੋ ਰਹੀ ਹੈਗੀ? ਕਿੰਨੇ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ?
ਕੱਲ੍ਹ ਮਿਤੀ 21 ਦਸੰਬਰ ਨੂੰ ਨਗਰ ਕੌਂਸਲ ਤਲਵੰਡੀ ਸਾਬੋ ਇਹਦੀਆਂ ਵਿੱਚ ਚੋਣਾਂ ਹੋਣ ਜਾ ਰਹੀਆਂ। ਸਾਡੇ ਇੱਥੇ ਕੁੱਲ 15 ਵਾਰਡ ਸੀ, ਜਿਨ੍ਹਾਂ ਵਿੱਚੋਂ 5 ਦੇ ਵਿੱਚ ਅਨਅਪੋਜ਼ਡ ਇਲੈਕਸ਼ਨ ਹੋ ਚੁੱਕੀ ਹੈ ਅਤੇ 10 ਵਾਰਡਾਂ ਦੇ ਵਿੱਚ ਕੱਲ੍ਹ ਨੂੰ ਵੋਟਾਂ ਪੈਣਗੀਆਂ। ਇਹ 10 ਵਾਰਡਾਂ ਦੇ ਵਿੱਚ ਕੁੱਲ 13 ਬੂਥ ਹੈ ਅਤੇ ਇੱਥੇ ਹਰ ਇੱਕ ਬੂਥ ਦੇ ਉੱਤੇ 5 ਮੁਲਾਜ਼ਮਾਂ ਦੀ ਡਿਊਟੀ ਲਾਈ ਗਈ ਹੈ। ਕੁੱਲ ਤੇ 65 ਮੁਲਾਜ਼ਮਾਂ ਦੀ ਡਿਊਟੀ ਲੱਗੀ ਹੋਈ ਹੈ। ਵੋਟਾਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪੈਣਗੀਆਂ। ਵੋਟਾਂ 'ਚ ਜਿਹੜੀ ਇਹ ਪੈਣੀਆਂ, ਉਹ ਸਾਰੀਆਂ EVM ਦੇ ਥਰੂ ਪੈਣੀਆਂ ਅਤੇ ਕਾਊਂਟਿੰਗ ਵੀ ਉਸੇ ਦਿਨ ਹੀ 4 ਵਜੇ ਤੋਂ ਬਾਅਦ ਉੱਥੇ ਹੀ ਬੂਥ ਦੇ ਉੱਤੇ ਕੀਤੀ ਜਾਵੇਗੀ। ਲਾਅ ਐਂਡ ਆਰਡਰ ਵਾਸਤੇ ਵੀ ਪੁਲਿਸ ਵੱਲੋਂ ਵਿਆਪਕ ਪ੍ਰਬੰਧ ਕੀਤੇ ਗਏ ਤਾਂ ਕਿ ਸ਼ਾਂਤੀ ਰਹੇ। ਅਤੇ ਇਸ ਦੇ ਨਾਲ ਹੀ ਮੈਂ ਸਾਰੇ ਤਲਵੰਡੀ ਵਾਸੀਆਂ ਨੂੰ ਇੱਕ ਅਪੀਲ ਵੀ ਕਰਨੀ ਚਾਹਾਂਗਾ ਕਿ ਸਾਨੂੰ ਵੋਟ ਪਾਉਣ ਦਾ ਅਧਿਕਾਰ ਜੋ ਮਿਲਿਆ ਹੈ ਅਤੇ ਸਾਨੂੰ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਕੱਲ੍ਹ ਨੂੰ ਹਰ ਤਲਵੰਡੀ ਦਾ ਵਾਸੀ ਵੋਟ ਜ਼ਰੂਰ ਪਾਵੇ।
ਸਰ, ਵੋਟ ਪਾਉਣ ਲਈ ਕਿਸ ਤਰ੍ਹਾਂ ਦਾ ਉੱਥੇ ਪ੍ਰਬੰਧ ਕੀਤੇ ਜਾਂ ਵੋਟਰ I card ਲੈ ਕੇ ਆਉਣ ਜਾਂ ਕਿਸ ਤਰ੍ਹਾਂ ਦੇ ਉੱਥੇ ਜੇ ਵੋਟ ਪਾਉਣ ਆਉਂਦਾ ਵਿਅਕਤੀ?
ਵੋਟ ਪਾਉਣ ਵਾਸਤੇ ਵੋਟਰ ਆਪਣੇ I card ਅਤੇ I card ਤੋਂ ਬਿਨਾਂ ਹੋਰ ਵੀ ਆਇਡੈਂਟੀਟੀ ਪ੍ਰੂਫ ਜੋ ਕਮਿਸ਼ਨ ਵੱਲੋਂ ਸਮੇਂ-ਸਮੇਂ 'ਤੇ ਦੱਸਿਆ ਜਾਂਦਾ ਹੈ, ਉਹ ਸਾਰੇ ਦੀ ਵਰਤੋਂ ਕਰਕੇ ਵੋਟ ਪਾ ਸਕਦੇ ਹਨ।